ਖਨੌਰੀ ਬਾਰਡਰ ਤੇ ਹੋ ਰਹੀ ਤਸ਼ੱਦਦ ਨੂੰ ਲੈ ਕੇ ਹੁਣ ਸੂਬੇ ਭਰ ਦੇ ਕਿਸਾਨ ਜਿਹੜੇ ਹਨ, ਉਹ ਰੋਸ ਮਾਰਚ ਕਰਦੇ ਦਿਖਾਈ ਦੇ ਰਹੇ ਹਨ। ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੀਆਂ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਬੀਜੇਪੀ ਦਫ਼ਤਰ ਦੇ ਬਾਹਰ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ ਕਿਸਾਨ ਆਗੂਆਂ ਵੱਲੋਂ ਅਤੇ ਕਿਸਾਨ ਸਮਰਥਕਾਂ ਵੱਲੋਂ। ਸੋ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਸ਼ੁਭਕਰਨ ਦੇ ਨੂੰ ਲੈ ਕੇ ਜਿੱਥੇ ਇੱਕ ਵੱਡਾ ਰੋਸ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਅੱਜ ਬੀਜੇਪੀ ਦਫ਼ਤਰਾਂ ਦੇ ਬਾਹਰ ਪੁਤਲਾ ਫੂਕ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹੋਗੇ?
ਇਹ ਸਾਨੂੰ ਪਹਿਲਾਂ ਵੀ ਅਸੀਂ ਇਹ ਵਾਰ-ਵਾਰ ਕਹਿੰਦੇ ਆ, ਇਹ ਅਹਿਸਾਸ ਕਰਾ ਰਹੀ ਆ ਕਿ ਤੁਸੀਂ ਪੰਜਾਬੀ ਜਿਹੜੇ ਸਾਡੇ ਦੇਸ਼ ਦਾ ਅੰਗ ਨਹੀਂ, ਕਿਉਂਕਿ ਜਦੋਂ ਉਹ ਮਤਲਬ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਉਸ ਬੱਚੇ ਤੇ ਗੋਲੀ ਮਾਰੀ ਆ, ਉਸ ਕਿਸਾਨ ਜਿਹੜਾ ਛੋਟੀ ਉਮਰ ਦਾ 22 ਸਾਲ ਦਾ ਸੀ, ਤਿੰਨ ਭੈਣਾਂ ਦਾ ਭਰਾ ਸੀ ਸ਼ੁਭਕਰਨ, ਉਹਦੇ ਗੋਲੀ ਮਾਰੀ ਆ ਤੇ ਬਹੁਤ ਸਾਰੇ ਕਿਸਾਨਾਂ ਦੇ ਜਿਹੜੇ ਟਰੈਕਟਰ ਸੀ, ਉਹਨਾਂ ਦੀ ਬਾਕੀ ਮਸ਼ੀਨਰੀ, ਕਾਰਾਂ ਤੇ ਮੋਟਰਸਾਈਕਲ ਵਗੈਰਾ ਉਹ ਉੱਥੇ ਭੰਨੇ ਆ ਹਰਿਆਣਾ ਸਰਕਾਰ ਨੇ। ਅਸੀਂ ਮੰਗ ਕਰਦੇ ਆ ਕਿ ਉਹ ਜਿਹੜਾ ਕੁਝ ਵੀ ਆ, ਪੰਜਾਬ ਸਰਕਾਰ ਜਿਹੜੀ ਆ ਉਹਨਾਂ ਦੇ ਉੱਤੇ ਕੇਸ ਦਰਜ ਕਰੇ ਤੇ ਕਾਤਲ ਦਾ ਜਿਹੜਾ ਉਹ ਕੇਸ ਵਾ, ਇਹ FIR ਦਰਜ ਕਰੇ ਉੱਥੇ ਦੇ ਗ੍ਰਹਿ ਮੰਤਰੀ ਤੇ ਤੇ ਨਾਲੇ ਹੀ ਮੁੱਖ ਮੰਤਰੀ ਦੇ ਉੱਤੇ।
ਬਾਈ 10 ਮਿੰਟ ਹੋਰ ਰੋਕ ਲੈਂਦਾ। ਆ ਦੇਖੀ ਯਾਰ, ਥੱਲੇ ਲਾ ਦੀ।
ਸਰਪੰਚ ਜੀ, ਗੱਲ ਕਰੀਏ ਇਸ ਜਿਹੜੀ ਤਸ਼ੱਦਦ ਹੋ ਰਹੀ ਹੈ, ਲਗਾਤਾਰ ਹਮਲੇ ਹੋ ਰਹੇ ਆ ਕਿਸਾਨਾਂ ਤੇ, ਤਾਂ ਕੁਛ ਇੱਕ ਕਿਸਾਨ ਜਿਹੜੇ ਹਨ ਉਹ ਹਰਿਆਣਾ ਵਿੱਚ ਵੀ ਹਨ ਔਰ ਉੱਥੇ ਸਰਕਾਰ ਹਸਪਤਾਲ ਦੇ ਵਿੱਚ ਦਾਖਲ ਕਰਾਏ ਗਏ ਹਨ। ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਵੀ ਉਹਨਾਂ ਨੂੰ ਪੰਜਾਬ ਦੇ ਵਿੱਚ ਭੇਜਿਆ ਜਾਵੇ ਤਾਂ ਜੋ ਉਹਨਾਂ ਦਾ ਬਿਹਤਰੀਨ ਇਲਾਜ ਕਰਾ ਸਕੀਏ। ਹਰਿਆਣਾ ਤਾਂ ਪੰਜਾਬ ਦੇ ਬਾਰਡਰ ਨੂੰ ਇਦਾਂ ਦਾ ਬਣਾ ਦਿੱਤਾ ਗਿਆ ਜਿਵੇਂ ਕਿ ਕਿਸੇ ਹੋਰ ਸਟੇਟ ਦਾ ਮਤਲਬ ਬਾਰਡਰ ਹੋਵੇ।
ਦੇਖੋ, ਜਿਹੜਾ ਬਾਰਡਰ ਵਾ ਉਹਨੂੰ ਐ ਬਣਾਤਾ ਜਿੱਦਾਂ ਚੀਨ ਦਾ ਤੇ ਪਾਕਿਸਤਾਨ ਦਾ ਸਾਡੇ ਇੰਡੀਆ ਨਾਲ ਲੱਗਦਾ ਬਾਰਡਰ ਹੋਵੇ, ਤੇ ਉਹਨਾਂ ਲੋਕਾਂ ਨੂੰ ਇੱਧਰ ਨਹੀਂ ਆਉਣ ਦੇ ਰਹੇ, ਸਾਨੂੰ ਉੱਧਰ ਨਹੀਂ ਜਾਣ ਰਹੇ, ਕਿਉਂਕਿ ਹਰਿਆਣੇ ਦੇ ਵਿੱਚੋਂ ਤੁਸੀਂ ਜਿਵੇਂ ਕਿਹਾ ਹੀ ਆ, ਇਲਾਜ ਕਰਾਉਣ ਲਈ ਦਿੱਲੀ ਤੋਂ ਵੀ ਇਲਾਜ ਕਰਾਉਣ ਲਈ ਪੰਜਾਬ ਨੂੰ ਲੋਕ ਆਉਂਦੇ ਆ, ਪਰ ਅੱਜ ਉਹ ਇਹਦੇ ਸਿੱਟੇ ਭੁਗਤ ਰਹੇ ਆ। ਇਹਨਾਂ ਸਰਕਾਰਾਂ ਦਾ ਜਿਹੜਾ ਫਾਸ਼ੀਵਾਦ ਜਿਹੜਾ ਆ ਉਹ ਨੰਗਾ ਹੋ ਰਿਹਾ। ਤੇ ਇਸ ਦੇ ਨਾਲ ਹਰਿਆਣੇ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਤੇ ਨਾਲ ਹੀ ਸਾਡੇ ਸੰਯੁਕਤ ਕਿਸਾਨ ਮੋਰਚਾ ਇੰਡੀਆ ਨੇ ਕੱਲ ਫੈਸਲਾ ਕੀਤਾ ਕਿ ਅਸੀਂ ਇੱਕ 6 ਮੈਂਬਰੀ ਕਮੇਟੀ ਬਣਾਈ ਆ, ਉਹ ਜਿਹੜੀ ਗੱਲਬਾਤ ਕਰੂਗੀ ਕਿ ਸਾਰੇ ਮੋਰਚੇ ਇਕੱਠੇ ਹੋ ਕੇ ਅਸੀਂ ਇਹਨੂੰ ਸੰਘਰਸ਼ ਕਰੀਏ ਤੇ ਸਾਰੇ ਮੋਰਚੇ ਇਕੱਠੇ ਹੋ ਕੇ ਦਿੱਲੀ ਨੂੰ ਚੱਲੀਏ। ਇਹ ਜਲਦੀ ਜਿਹੜਾ ਆ ਉਹ ਫੈਸਲਾ ਹੋ ਜਾਣਾ, ਇਹਦੇ ਕਿਹੋ ਜਿਹੇ ਸਿੱਟੇ ਨਿਕਲਦੇ ਆ ਉਹ ਅਸੀਂ ਦੇਖਣੇ ਆ। ਤੇ 26 ਤਰੀਕ ਨੂੰ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਵਾ, ਅਸੀਂ ਟਰੈਕਟਰ ਮਾਰਚ ਜਿਹੜਾ ਦਿੱਲੀ ਵੱਲ ਨੂੰ ਕਰਾਂਗੇ, ਉਹ ਸੰਕੇਤਕ ਮਾਰਚ ਹੋਊਗਾ। ਉਹਨਾਂ ਸੜਕਾਂ ਦੇ ਉੱਤੇ, ਹਾਈਵੇ ਤੇ ਅਸੀਂ ਟਰੈਕਟਰ ਲੈ ਕੇ ਜਾਵਾਂਗੇ ਤੇ ਇਹ ਦਿਖਾਵਾਂਗੇ ਕਿ ਅਸੀਂ ਤਿਆਰ ਬੈਠੇ ਹਾਂ ਦਿੱਲੀ ਨੂੰ ਆਉਣ ਲਈ।
ਪਿੰਡਰ ਸਾਹਿਬ, ਗੱਲ ਕਰੀਏ ਲਗਾਤਾਰ ਜਿਹੜੀ ਕਿਸਾਨਾਂ ਤੇ ਤਸ਼ੱਦਦ ਹੋ ਰਹੀ ਹੈ ਔਰ ਉਹਨੂੰ ਉਸ ਦੇ ਬਾਰੇ ਜੇ ਸੂਬਾ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸੂਬਾ ਸਰਕਾਰ ਕੋਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਇਹ ਤਸ਼ੱਦਦਾਂ ਕਰ ਰਹੇ ਉਹਨਾਂ ਤੇ ਪਰਚੇ ਕੀਤੇ ਜਾਣ। ਹੁਣ ਜੇ ਸ਼ੁਭਕਰਨ ਦੀ ਗੱਲ ਕੀਤੀ ਜਾਵੇ, ਸ਼ੁਭਕਰਨ ਨੂੰ 1 ਕਰੋੜ ਦਾ ਮੁਆਵਜ਼ਾ ਨਾਲੇ ਉਹਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦੀ ਗੱਲ ਕੀਤੀ ਗਈ ਹੈ। ਜਿੱਥੇ ਕਿਸਾਨ ਲਗਾਤਾਰ ਇਹ ਕਹਿ ਰਹੇ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਬੀਜੇਪੀ ਦੀ ਦੂਸਰੀ ਪਾਰਟੀ ਹੋ ਕੇ ਕੰਮ ਕਰ ਰਹੀ ਹੈ, ਉੱਥੇ ਜਿਹੜਾ ਮੁਆਵਜ਼ਾ ਜਾਂ ਨੌਕਰੀ ਦੇਣ ਦਾ ਝਾਂਸਾ, ਇਹਨੂੰ ਕੀ ਕਹੋਗੇ?
ਦੇਖੋ, ਮੁਆਵਜ਼ਾ ਤੇ ਨੌਕਰੀ ਦੇਣ ਦਾ ਝਾਂਸਾ ਨਹੀਂ ਹੈ, ਉਹਨਾਂ ਦਾ ਹੱਕ ਬਣਦਾ, ਬਿਲਕੁਲ ਦੇਣਾ ਚਾਹੀਦਾ। ਜਿਵੇਂ ਸਾਡੇ ਹੋਰ ਸ਼ਹੀਦਾਂ ਨੂੰ, ਸਾਡੇ ਵਾਸਤੇ ਜਿਹੜਾ ਸਾਡਾ ਉਹ ਹੋਰ ਇਹਨਾਂ ਦਾ ਕੋਈ ਸ਼ਹੀਦ ਸ਼ਹੂਦ ਹੋਣਗੇ, ਪਰ ਸਾਡੇ ਵਾਸਤੇ ਸ਼ਹੀਦ ਉਹ ਆ ਜਿਹੜੇ ਆਪਣੇ ਲੋਕਾਂ ਦੇ ਹੱਕਾਂ ਦੇ ਵਾਸਤੇ ਲੜਦੇ ਆ। ਸੋ ਇਹ ਵੀ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਜਦੋਂ ਇਹ ਵੋਟਾਂ ਆਉਣ ਤੋਂ ਪਹਿਲਾਂ ਵੀ ਅਸੀਂ ਇਹ ਕਿਹਾ ਸੀ, ਲੋਕਾਂ ਨੂੰ ਸੁਚੇਤ ਕੀਤਾ ਸੀ ਕਿ ਇਹ ਭਾਜਪਾ ਦੀ ਬੀ ਸਰਕਾਰ ਆ, ਇਹ ਸੰਭਵ ਹੀ ਨਹੀਂ ਹੈਗਾ। ਇਹ ਤਾਂ ਬਿਲਕੁਲ ਇਹਨਾਂ ਦੀ ਨਲਾਇਕੀ ਆ ਵੀ ਦੂਸਰੀ ਸਟੇਟ ਵਿੱਚੋਂ ਆ ਕੇ ਸਾਡੇ ਸਟੇਟ ਵਿੱਚ ਦਾਖਲ ਹੋ ਕੇ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਕਰ ਗਿਆ, ਸਾਡੀ ਮਸ਼ੀਨਰੀ ਦਾ ਨੁਕਸਾਨ ਕਰ ਗਿਆ, ਸਾਡੇ ਕਿਸਾਨਾਂ ਨੂੰ ਗੋਲੀ ਮਾਰ ਕੇ ਮਾਰ ਵੀ ਦਿੱਤਾ। ਸੋ ਇਸ ਸਾਰਾ ਕੁਛ ਇਹਦੀ ਮਿਲੀ ਭੁਗਤ ਹੈ। ਇਹ ਤਾਂ ਹੁਣ ਕਿਸਾਨਾਂ ਦੇ ਦਬਾਅ ਕਰਕੇ ਜਾਂ ਲੋਕਾਂ ਦੇ ਸਮਝ ਲਓ ਆਪਾਂ ਕਹਿ ਲਈਏ ਵੀ ਛਿੱਤਰਾਂ ਤੋਂ ਡਰਦੇ ਆ, ਇਹ ਮਾੜਾ ਮੋਟਾ ਜਿਹੜਾ ਕੁਛ ਕਰ ਰਹੀ ਹੈ ਇਹ ਭਾਜਪਾ।
ਅੱਗੇ ਕਿਵੇਂ ਦੇਖਦੇ ਹੋ, ਦਿੱਲੀ ਵੱਲ ਕੂਚ ਹੋਊਗੀ ਹੁਣ? ਹੁਣ ਤਾਂ ਕਿਉਂਕਿ ਸਾਰੀਆਂ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਇੱਕ ਵਾਰੀ ਰਲ ਮਿਲ ਕੇ ਕੂਚ ਕਰੀਏ, ਹੁਣ ਲੱਗਦਾ ਵੀ ਦਿੱਲੀ ਵੱਲ ਕੂਚ ਕਰੋਗੇ?
ਕੱਲ ਸੰਯੁਕਤ ਕਿਸਾਨ ਮੋਰਚੇ ਨੇ 14 ਮਾਰਚ ਨੂੰ ਦਿੱਲੀ ਜਿਹੜਾ ਉਹ ਕਿਸਾਨਾਂ ਦਾ ਇੱਕ ਪ੍ਰਦਰਸ਼ਨ ਕਰਨ ਦਾ ਸੱਦਾ ਦਿੱਤਾ ਹੋਇਆ। ਉਹ 14 ਮਾਰਚ ਦਾ ਜਿਹੜਾ ਪ੍ਰੋਗਰਾਮ ਆਉਣ ਵਾਲਾ ਆ, ਉਹ ਸਾਰੀਆਂ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਭਾਰਤ ਦਾ ਆ, ਉਹ ਹੁਣ ਆਉਣ ਵਾਲਾ 14 ਮਾਰਚ ਕਿਸ ਤਰੀਕੇ ਅਸੀਂ ਉੱਥੇ ਪਹੁੰਚਾਂਗੇ, ਕੀ ਕਰਾਂਗੇ, ਉਹ ਤੁਹਾਨੂੰ 14 ਤਰੀਕ ਨੂੰ ਹੀ ਜਿਹੜਾ ਉਹ ਪਤਾ ਲੱਗੂਗਾ। ਜੇ ਇੱਕ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਪ੍ਰੋਗਰਾਮ ਰੱਖਿਆ ਤਾਂ ਉਹਦਾ ਮਤਲਬ ਦਿੱਲੀ ਦਾ ਮਤਲਬ ਦਿੱਲੀ ਹੀ ਹੋਊਗਾ ਜੀ।
ਖਨੌਰੀ ਬਾਰਡਰ ਤੇ ਹੋ ਰਹੀ ਤਸ਼ੱਦਦ ਨੂੰ ਲੈ ਕੇ ਜਿੱਥੇ ਕਿ ਸੂਬੇ ਭਰ ਦੇ ਕਿਸਾਨ ਜਿਹੜੇ ਹਨ ਉਹ ਰੋਸ ਜਤਾ ਰਹੇ ਹਨ, ਸ਼ੁਭਕਰਨ ਦੀ ਮੌਤ ਤੋਂ ਬਾਅਦ ਇਹ ਜਿਹੜਾ ਰੋਸ ਹੈ ਹੋਰ ਵਾਧਾ ਦਿਖਾਈ ਦੇ ਰਿਹਾ। ਹੁਣ ਬੀਜੇਪੀ ਦਫ਼ਤਰਾਂ ਦੇ ਬਾਹਰ ਪੁਤਲਾ ਫੂਕ ਪ੍ਰਦਰਸ਼ਨ ਕੀਤੇ ਗਏ ਹਨ ਕੇਂਦਰ ਸਰਕਾਰ ਦੇ, ਅਤੇ ਨਾਲ ਹੀ ਜਿਹੜਾ ਕਿਸਾਨ ਆਗੂ ਹਨ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਦਿੱਲੀ ਕੂਚ ਸੰਭਵ ਕੀਤੀ ਜਾਏਗੀ ਔਰ ਆਉਣ ਵਾਲੇ ਦਿਨਾਂ ਵਿੱਚ ਇਹ ਦਿਖਾਇਆ ਜਾਏਗਾ ਕਿ ਦਿੱਲੀ ਕੂਚ ਹੋਵੇਗੀ। ਕੈਮਰਾ ਪਰਸਨ ਕੁਲਦੀਪ ਕੱਕੜ ਦੇ ਨਾਲ ਯੋਗੇਸ਼ ਕੁਮਾਰ, PTC News, Hoshiarpur.